ਪਾਤੜਾਂ ਟਰੈਫਿਕ POLICE ਨੇ ਪਾਤੜਾਂ ਸ਼ਹਿਰ ਦੇ ਪੁਰਾਣੇ ਬੱਸ ਸਟੈਂਡ ਦੇ ਬਾਹਰ ਕੀਤੀ ਨਾਕਾਬੰਦੀ, ਅੱਠ ਵਹੀਕਲਾਂ ਦੇ ਕੀਤੇ ਚਲਾਨ। ਹੋਣ ਵਾਲੇ ਸੜਕ ਹਾਦਸਿਆਂ ਨੂੰ ਰੋਕਣ ਲਈ ਟਰੈਫਿਕ ਨਿਯਮਾਂ ਦੀ ਪਾਲਣਾ ਕਰਨ ਸੰਬੰਧੀ ਲੋਕਾਂ ਨੂੰ ਜਾਗਰਤ ਕਰਨ ਦੇ ਮੰਤਵ ਨਾਲ ਡੀਐਸਪੀ ਪਾਤੜਾਂ ਦਲਜੀਤ ਸਿੰਘ ਵਿਰਕ ਦੀ ਅਗਵਾਈ ਦੇ ਵਿੱਚ ਟਰੈਫਿਕ POLICE ਪਾਤੜਾਂ ਇੰਚਾਰਜ ਸੁਖਪਾਲ ਸਿੰਘ ਵੱਲੋਂ ਅੱਜ ਛੇ ਅਪ੍ਰੈਲ ਦਿਨ ਸ਼ਨੀਵਾਰ ਨੂੰ ਬਾਅਦ ਦੁਪਹਿਰ ਦੋ ਵਜੇ ਦੇ ਕਰੀਬ ਪਾਤੜਾਂ ਦੇ ਪੁਰਾਣੇ ਬੱਸ ਸਟੈਂਡ ਤੇ ਨਾਕਾਬੰਦੀ ਕਰਕੇ ਬਿਨਾਂ ਨੰਬਰ ਟ੍ਰਿਪਲ ਸਵਾਰੀ ਅਤੇ ਟਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਖਿਲਾਫ ਸ਼ਿਕੰਜਾ ਕੱਸਦਿਆਂ ਅੱਠ ਵਹੀਕਲਾਂ ਦੇ ਚਲਾਨ ਕੱਟੇ ਗਏ ਤੇ ਲੋਕਾਂ ਨੂੰ ਟਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੀ ਅਪੀਲ ਕੀਤੀ ਗਈ।
ਪੁਰਾਣੇ ਬੱਸ ਸਟੈਂਡ ਨਾਕਾਬੰਦੀ ਕਰਕੇ ਬੁਲਟ ਮੋਟਰਸਾਈਕਲਾਂ ਦੇ ਚਲਾਨ ਕੀਤੇ ਗਏ ਨੇ। ਤਕਰੀਬਨ ਅੱਠ ਚਲਾਨ ਹੋ ਗਏ ਨੇ ਸਾਡੇ।
ਜੀ, ਕਿਸ ਚੀਜ਼ ਦੇ ਹੋਣੇ ਕਿ ਬੁਲਟ ਮੋਟਰਸਾਈਕਲ ਤੋਂ ਇਲਾਵਾ ਹੋਰ ਜੀ?
ਬੁਲਟ ਮੋਟਰਸਾਈਕਲਾਂ ਦੇ, ਟ੍ਰਿਪਲ ਸਵਾਰੀ ਦੇ, ਜਿਨ੍ਹਾਂ ਦੇ ਕਾਗਜ਼ਾਤ ਪੂਰੇ ਨਹੀਂ ਉਹਨਾਂ ਦੇ ਚਲਾਨ ਕੀਤੇ ਨੇ। ਇਹਨਾਂ ਲੋਕਾਂ ਨੂੰ ਵਾਰੀ-ਵਾਰੀ ਸਮਝਾਇਆ ਜਾ ਰਿਹਾ ਵੀ ਬੁਲਟ ਮੋਟਰਸਾਈਕਲ ਦੇ ਪਟਾਕੇ ਨਾ ਮਾਰੋ।
ਹਾਂ।
ਇਹ ਤਿੰਨ ਦਿਨ ਬਹਿ ਕੇ ਪਟਾਕੇ ਮਾਰਦੇ ਨੇ, ਜਿਸ ਕਰਕੇ ਜਾਨੀ ਨੁਕਸਾਨ ਹੋ ਸਕਦਾ। ਇਸ ਲਈ ਇਹਨਾਂ ਨੂੰ ਇੱਕ ਵਾਰੀ ਚੇਤਾਵਨੀ ਦੇ ਕੇ ਛੱਡਿਆ ਸੀ, ਦੁਬਾਰਾ ਫਿਰ ਇਹ ਪਟਾਕੇ ਮਾਰ ਰਹੇ, ਇਹਨਾਂ ਦੇ ਚਲਾਨ ਕੀਤੇ ਜਾ ਰਹੇ।
ਕੋਈ ਲੋਕਾਂ ਨੂੰ ਜਾਣਕਾਰੀ ਦੇਣ ਵਾਸਤੇ ਕੋਈ ਸੈਮੀਨਾਰ ਵਗੈਰਾ ਤੁਹਾਡੇ ਵੱਲੋਂ ਕਦੋਂ ਕੀਤਾ ਜਾ ਰਿਹਾ ਕੋਈ?
ਅਸੀਂ ਸੈ- ਇਸ ਸੰਬੰਧੀ ਸੈਮੀਨਾਰ ਸਕੂਲ ਦੇ ਸੋਮਵਾਰ ਨੂੰ ਕਰਾਂਗੇ ਤੇ ਇਸੇ ਪਟਾਕਿਆਂ ਬਾਰੇ ਬੱਚਿਆਂ ਨੂੰ ਜਾਗਰੂਕ ਕਰਾਂਗੇ।